ਹਾਂਜੀ, ਸਤਿ ਸ਼੍ਰੀ ਅਕਾਲ ਹੈ ਜੀ ਸਾਰੀਆਂ ਭੈਣਾਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Sifft boutique ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੀ ਸ਼ਾਲ ਦੀ ਵੀਡੀਓ ਜਿਹੜੀ ਉਹ ਲੈ ਕੇ ਆਏ ਆ। ਤੁਸੀਂ ਦੇਖ ਰਹੇ ਹੋ ਕਿੰਨਾ ਸੋਹਣਾ ਆਪਣਾ ਸ਼ਾਲ ਬਣ ਕੇ ਰੈਡੀ ਹੋਇਆ ਇਹ। ਇਹ ਆਪਾਂ ਪਿਓਰ ਵੈਲਵਟ ਦੇ ਸਟੱਫ ਦੇ ਉੱਪਰ ਪ੍ਰੋਪਰ ਹੈਂਡ ਦੇ ਵਰਕ ਦੇ ਨਾਲ ਸਾਰਾ ਰੈਡੀ ਕੀਤਾ ਹੈ। ਸਾਰਾ ਹੈਂਡ ਵਰਕ ਹੋਇਆ ਜੀ ਇਹਦੇ ਤੇ। ਇਹ ਆਪਾਂ 10 ਪੀਸ ਰੈਡੀ ਕੀਤੇ ਹੈ। ਆਪਾਂ ਨੂੰ ਭੈਣ ਦਾ ਆਰਡਰ ਆਇਆ ਸੀਗਾ ਇਹ ਵਾਲੇ ਸ਼ਾਲ ਦਾ, ਤੇ ਉਹ ਕਹਿੰਦੇ ਸਾਨੂੰ ਇਦਾਂ ਦਾ ਹੈਂਡ ਵਰਕ 'ਚ ਰੈਡੀ ਕਰਕੇ ਦਿਓ। ਤੇ ਫੋਟੋਜ਼ ਆਪਾਂ ਸ਼ੇਅਰ ਕੀਤੀਆਂ ਤਾਂ ਆਪਾਂ ਨੂੰ ਇਹਦੇ ਨਾਲ ਦੇ 10 ਆਰਡਰ ਹੋਰ ਆਏ ਸੀਗੇ। ਆਪਾਂ ਨੂੰ ਬਾਹਰੋਂ ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੁੰਦੀ ਹੈ ਇਹ ਵਾਲੇ ਸ਼ਾਲ ਦੇ ਲਈ। ਤੇ ਵੈਲਵਟ ਦੇ ਸ਼ਾਲ ਜਿੱਦਾਂ ਕਿ ਹੁਣ ਵਿਆਹਾਂ ਦਾ ਸੀਜ਼ਨ ਹੁੰਦਾ ਤਾਂ ਬਹੁਤ ਜ਼ਿਆਦਾ ਸੋਹਣੇ ਲੱਗਦੇ ਹੁੰਦੇ ਨੇ ਮੈਰਿਜ ਦੇ ਉੱਪਰ, ਫੰਕਸ਼ਨ ਦੇ ਉੱਪਰ ਜਦੋਂ ਆਪਾਂ ਵੀਅਰ ਕਰਦੇ ਹਾਂ ਸੂਟ ਦੇ ਨਾਲ। ਇਹ ਬਹੁਤ ਹੀ ਸੋਹਣਾ ਮਹਿਰੂਨ ਸ਼ੇਡ ਦੇ ਉੱਪਰ ਬਹੁਤ ਸੋਹਣਾ ਜਿਹਾ ਆਪਾਂ ਰੈਡੀ ਕੀਤਾ ਸਾਰਾ। ਤੇ ਕੰਮ ਦੀ ਕੁਆਲਿਟੀ ਹੈ ਜਿਹੜੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਜਿਹਾ ਪੀਸ ਬਣ ਕੇ ਰੈਡੀ ਹੋਇਆ। ਜਿੱਦਾਂ ਕਿ ਹੁਣ ਥੋੜਾ ਸੀਜ਼ਨ ਆਫ ਹੁੰਦਾ ਨਾ ਗਰਮੀ ਦੇ ਵਿੱਚ, ਤਾਂ ਤੁਸੀਂ ਹੁਣ ਵਾਲੇ ਸੀਜ਼ਨ ਦੇ ਵਿੱਚ ਹੈਂਡ ਵਰਕ ਦੇ ਸੂਟ ਹੋ ਗਏ, ਸ਼ਾਲ, ਕੁਝ ਵੀ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਜਲਦੀ ਤੋਂ ਜਲਦੀ ਸਾਨੂੰ ਆਰਡਰ ਕਰੋ। ਤੇ ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਇਹ ਆਪਾਂ ਹੁਣ ਰੈਡੀ ਕਰ ਦਿੰਨੇ ਹੁੰਨੇ ਆ। ਓਕੇ ਜੀ, ਮਿਲਦੇ ਹਾਂ ਜੀ ਆਪਾਂ ਤੁਹਾਨੂੰ ਫਿਰ ਨੈਕਸਟ ਵੀਡੀਓ ਦੇ ਨਾਲ। ਬਾਏ ਬਾਏ ਜੀ, ਧੰਨਵਾਦ।